ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਤੁਹਾਨੂੰ ਥੋੜ੍ਹੇ ਬਗੀਚੇ ਦੀ ਸੈਰ ਕਰਾਈਏ। ਇਹ ਸਾਰੇ ਟਮਾਟਰ ਲੱਗੇ ਹੋਏ ਨੇ। ਟਮਾਟਰ ਹੋ ਗਏ ਜੀ। ਇਹ ਅੱਗੇ ਆ ਗਏ ਖਰਬੂਜੇ। ਅੱਗੇ ਮਿਰਚਾਂ। ਸ਼ਿਮਲਾ ਮਿਰਚ। ਖੀਰੇ ਹੋ ਗਏ ਜੀ। ਤੁਲਸੀ। ਕੈਪਸੀਕਮ। ਇਹ ਆਲੂ। ਇਹ ਸਾਰੀ ਆ ਗਈ ਮੇਥੀ ਤੇ ਇਹਦੇ ਨਾਲ ਹੀ ਧਨੀਆ। ਬਾਕੀ ਅੱਗੇ ਧਨੀਆ ਤੇ ਮੇਥੀ ਮਿਕਸ ਆ, ਹੋ ਰਹੀ ਹਾਲੇ। ਇਹਦੇ ਚ ਲਾਏ ਆਪਾਂ ਆਲੂ। ਬਾਕੀ ਆ ਸਾਰੀਆਂ ਵੱਟਾਂ ਤੇ ਲਾਈਆਂ ਆਪਾਂ ਮੂਲੀਆਂ, ਤੁਹਾਨੂੰ ਵੱਟਾਂ ਦਿਖਦੀਆਂ ਹੋਣਗੀਆਂ। ਇਹ ਸਾਈਡ ਸਾਈਡ ਤੇ ਹੈਗਾ ਜੀ ਪੁਦੀਨਾ। ਫਿਰ ਅੱਗੇ ਆ ਜਾਓ। ਇਹ ਜੀ ਕੜੀ ਪੱਤਾ, ਇਹ ਨਿੰਬੂ, ਅੱਗੇ ਗੁਲਾਬ ਦੀਆਂ ਬਸ ਡੰਡੀਆਂ ਲੱਗੀਆਂ ਹੋਈਆਂ, ਥੋੜ੍ਹੀਆਂ ਪੁੰਗਰੀਆਂ ਹਾਲੇ। ਫਿਰ ਆਹ ਤੁਲਸੀ ਆ ਗਈ। ਕੀ ਆ ਗਿਆ ਜੀ ਪੁਦੀਨਾ, ਇਹਦੇ ਚ ਵੀ ਪੁਦੀਨਾ ਹੈ। ਇਹ ਲਾਲ ਗੁਲਾਬ। ਮਨੀ ਪਲਾਂਟ, ਚਿੱਟੇ ਗੁਲਾਬ। ਫਿਰ ਇਹਦੇ ਚ ਇਹ ਹੈਗੀ ਕੁਆਰ ਗੰਦਲ, ਲਾਈਕ ਐਲੋਵੇਰਾ, ਤੁਲਸੀ। ਇਹ ਜਿਹੜੀ ਸਾਰੀਆਂ ਆਲਮੋਸਟ ਸਬਜ਼ੀਆਂ ਗਰਮੀਆਂ ਦੀਆਂ।